ਇੱਥੇ ਡਰ ਲੱਗਦਾ ਹੈ ਪਾਣੀ ਤੋਂ ਵੀ ਮੁੜ ਕੇ ਨਾ ਇੱਦਾਂ ਦਾ ਕੰਮ ਹੋਇਆ।
ਡਰ ਲੱਗਦਾ
ਸਾਰੇ ਹੀ ਡਿਨਰ ਸੈੱਟ ਜੋੜੇ ਦੇ ਸੀ, ਦੇ ਦੇ ਸਟੀਲ ਦਾ ਹੀ, ਕੱਚ ਦਾ ਹੀ, ਸਾਰਾ ਸਮਾਨ ਹੀ ਵਿੱਚ ਹੀ, ਕੋਈ ਨਹੀਂ ਬਚਿਆ।
ਸਮਾਨ ਤੁਹਾਡੇ ਕੋਲ ਨਿਕਲਿਆ ਨਹੀਂ ਗਿਆ, ਬਸ ਆਪਣੀ ਜਾਨ ਬਚਾ ਕੇ ਤੇ ਨੱਠੇ ਪੈ ਗਏ। ਹੁਣ ਅੱਧਾ ਹੀ ਕਿਤੇ ਗੁਆਂਢੀਆਂ ਲੱਗੇ ਭਰਾ ਦਾ ਘਰ ਸੀ ਤੇ ਫਿਰ ਇਸ ਟਾਈਮ ਤੇ ਅਸੀਂ ਉੱਥੇ ਰਹੇ।
ਹੜ੍ਹਾਂ ਦਾ ਪਾਣੀ ਤਾਂ ਉਤਰ ਗਿਆ ਹੈ, ਪਰ ਉਤਰਦੇ ਉਤਰਦੇ ਵੀ ਕਈ ਕਹਾਣੀਆਂ ਲਿਖ ਗਿਆ ਤੇ ਅਜਿਹੇ ਹੀ ਇੱਕ ਗਰੀਬ ਪਰਿਵਾਰ ਦੀ ਕਹਾਣੀ ਸਾਹਮਣੇ ਆਈ ਹੈ ਗੁਰਦਾਸਪੁਰ ਤੋਂ, ਜਿਨ੍ਹਾਂ ਦਾ ਮਕਾਨ ਢੱਠ ਗਿਆ ਹੈ ਤੇ ਉਹਨਾਂ ਦਾ ਕੋਈ ਵੀ ਸਮਾਨ ਬਾਕੀ ਨਹੀਂ ਬਚਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮਕਾਨ ਪੂਰੇ ਤਰੀਕੇ ਦੇ ਨਾਲ ਢਹਿ ਢੇਰੀ ਹੋਇਆ ਪਿਆ ਤੇ ਘਰ ਦਾ ਕੋਈ ਵੀ ਸਮਾਨ ਬਾਕੀ ਨਹੀਂ ਬਚਿਆ। ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਨ ਲੈ ਕੇ ਇਹਨਾਂ ਨੇ ਆਪਣੀ ਜਾਨ ਬਚਾਈ ਤੇ ਕਰੀਬ ਇੱਕ ਹਫ਼ਤੇ ਤੋਂ ਬਾਅਦ ਜਦ ਇਹਨਾਂ ਨੇ ਘਰ ਵਾਪਸੀ ਕੀਤੀ ਤਾਂ ਘਰ ਦੀ ਜਗ੍ਹਾ ਤੇ ਬੁਰੀ ਤਰੀਕੇ ਦੇ ਨਾਲ ਢਹਿ ਢੇਰੀ ਖੰਡਰ ਹੋਇਆ ਮਿਲਿਆ। ਬੱਚਿਆਂ ਨੂੰ ਨਾਨਕੇ ਭੇਜਿਆ, ਜਿਨ੍ਹਾਂ ਨੂੰ ਹਾਲੇ ਤੱਕ ਵਾਪਸ ਨਹੀਂ ਬੁਲਾਇਆ ਗਿਆ।
ਇਹ ਜੀ ਹੜ੍ਹ ਆਇਆ ਜੀ 26 ਤਰੀਕ, 26 ਤਰੀਕ ਹੜ੍ਹ ਆਇਆ। ਰਾਤ ਵੀ ਅਸੀਂ ਲੱਗੇ ਰਹੇ ਬੰਨ ਬੰਨਣ, ਰਾਤ ਦਿਨ ਵੀ ਪੂਰਾ ਲਾਤਾ, ਫਿਰ ਸ਼ਾਮਾਂ ਦੇ ਸਮੇਂ ਦੇ ਵਿੱਚ ਪਾਣੀ ਟੁੱਟ ਗਿਆ ਜੀ ਹੜ੍ਹ, ਤੇ ਬਸ ਸਮਾਨ ਤੁਹਾਡੇ ਕੋਲ ਨਿਕਲਿਆ ਨਹੀਂ ਗਿਆ, ਬਸ ਆਪਣੀ ਜਾਨ ਬਚਾ ਕੇ ਤੇ ਨੱਠੇ ਪੈ ਗਏ। ਤੇ ਫਿਰ ਗੁਰਦੁਆਰਾ ਸਾਹਿਬ ਉੱਥੇ ਰਹੇ ਅਸੀਂ। ਹਾਂਜੀ। ਉੱਥੇ ਅਸੀਂ ਘੱਟੋ ਘੱਟ ਕੋਈ 4-5 ਦਿਨ ਉੱਥੇ ਰਹੇ ਅਸੀਂ। ਹਾਂ। ਮਕਾਨ ਦੋ ਕਮਰੇ ਸੀ ਤੇ ਬੈੱਡ, ਬਾਕਸ ਬੈੱਡ ਦੋ, ਮੰਜੇ ਸੀ ਲੋਹੇ ਵਾਲੇ, ਫਿਰ ਮਤਲਬ ਕੂਲਰ, ਗਾਡਰ ਬਾਰੀ, ਇਨਵਰਟਰ ਸੀ, ਫਰਿੱਜ ਸੀ ਤੇ ਕਾਫੀ ਸਮਾਨ ਜਿਹੜਾ ਵੀ ਸਾਡੇ ਕੋਲ ਨਹੀਂ ਨਿਕਲਿਆ ਗਿਆ ਸਾਰਾ ਕੁਝ ਸਮਾਨ। ਇਹ ਬੜਾ ਮੁਸ਼ਕਲ ਬਣਾਇਆ ਜੀ, ਕਮੇਟੀਆਂ ਇਕੱਠੀਆਂ ਕਰ ਕਰਕੇ ਤੇ ਪੈਸੇ ਜੋੜ ਜੋੜ ਕੇ, ਲੋਨ ਚੁੱਕ ਚੁੱਕ ਤੇ ਫੇਰ ਤਾਂ ਬਣਾਇਆ ਸਮਾਨ ਸਾਰਾ। ਇਹ ਕਰਦੇ ਆ ਦਾਅਵੇ ਕਰੇ ਕਰਦੇ ਆ, ਦੇਖੋ ਵੀ ਕਹਿੰਦੇ ਅਸੀਂ ਕਰਕੇ ਦੇਵਾਂਗੇ। ਦੇਖੋ ਜਿੰਨ ਚਿਰ ਯਕੀਨ, ਓਨਾ ਚਿਰ ਯਕੀਨ ਆਣਾ ਹੀ ਨਹੀਂ, ਬਣੇਗਾ ਫੇਰ ਸਾਨੂੰ ਯਕੀਨ ਹੋਣਾ ਵੀ ਇਹ ਹੈਗਾ। ਹੁਣ ਅੱਧਾ ਹੀ ਕਿਤੇ ਗੁਆਂਢੀਆਂ ਲੱਗੇ ਭਰਾ ਦਾ ਘਰ ਸੀ ਤੇ ਫਿਰ ਇਸ ਟਾਈਮ ਤੇ ਅਸੀਂ ਉੱਥੇ ਰਹਿ ਕਿਸੇ ਦੇ।
ਉਧਰ ਪੀੜਤ ਮਹਿਲਾ ਦਾ ਵੀ ਕਹਿਣਾ ਹੈ ਕਿ ਨਵੇਂ ਸਿਰਿਓਂ ਉਹਨਾਂ ਨੂੰ ਘਰ ਬਣਾਉਣਾ ਪਵੇਗਾ, ਪਰ ਉਹ ਇੱਥੇ ਘਰ ਨਹੀਂ ਬਣਾਉਣਗੇ।
ਬੰਨ ਬੰਨੇ ਗਏ ਨੇ ਤੁਸੀਂ ਤੇ ਅਸੀਂ ਵੀ ਨਾਲ ਹੀ ਲੱਗੇ ਦੇ ਸੀ। ਸਾਰੇ ਮੁੰਡੇ ਕਹਿੰਦੇ ਵੀ ਤੁਸੀਂ ਤੁਹਾਡੇ ਘਰ ਦੇ ਸਾਹਮਣੇ ਆ ਵੀ ਨਾਲ ਲੱਗੋ ਤੁਸੀਂ ਵੀ ਚਾਚੀ। ਅਸੀਂ ਸਾਰੇ ਲੱਗੇ ਦੇ ਸੀ ਘਰ ਦੇ, ਮੇਰੇ ਮੁੰਡੇ ਵੀ ਸਾਰੇ ਲੱਗੇ। ਤੇ ਮਗਰੋਂ ਸਾਣੀ ਚ ਅਸੀਂ ਕਿਹਾ ਸਮਾਨ ਸਮੂਨ ਵੀ ਕੱਢਣਾ, ਕੋਈ ਨਹੀਂ ਵੀ ਸਮਾਨ ਕੱਢਿਆ। ਪਿੰਡ ਟਾਂਡਾ, ਨਵਾਂ ਟਾਂਡਾ।
ਤੇ ਬੱਚੇ ਕਿੱਥੇ ਆ ਇਸ ਵੇਲੇ ਤੁਹਾਡੇ?
ਨਾਨਕੇ।
ਕਿੰਨੇ ਬੱਚੇ ਆ?
ਦੋ।
ਕੀ ਕਰਦੇ ਆ?
ਇੱਕ ਤੇ ਕੰਮ ਸਿੱਖੇ ਦਾ ਨਾਈਆਂ ਦਾ ਤੇ ਦੂਜਾ ਤੇ ਇਦਾਂ ਹੀ ਆ ਜੀ।
ਹੁਣ ਕਿੱਦਾਂ ਗੁਜ਼ਾਰਾ ਹੋ ਰਿਹਾ, ਰਾਸ਼ਨ ਪਾਣੀ ਵਗੈਰਾ ਦਾ ਤੇ ਬਾਕੀ ਤੇ ਮਕਾਨ ਬਣਾਉਣ ਦਾ?
ਹਾਂ, ਰਾਸ਼ਨ ਪਾਣੀ ਮਿਲੇਗਾ ਸਭ ਕੁਛ। ਮਕਾਨ ਬਣਾਉਣ ਦਾ ਉਮੀਦ ਤੇ ਹੈ ਵੀ ਬਣਾ ਦੇਣਗੇ।
ਸਰਕਾਰ ਵੱਲੋਂ ਆਇਆ?
ਇੱਥੇ ਨਹੀਂ ਬਣਾਉਣਾ।
ਸਰਕਾਰ ਵੱਲੋਂ ਆਇਆ
ਨਹੀਂ, ਸਰਕਾਰ ਵੱਲੋਂ ਕੁਛ ਨਹੀਂ।
ਨਹੀਂ, ਉੱਦਾਂ ਹੀ ਜਿਹੜੇ ਖਾਲਸੇ ਵਾਲੇ ਆਏ ਕਿਤੇ ਮੁੰਡੇ।
ਜਾਂ ਇੱਥੇ ਹੀ ਇਹੀ ਜਗ੍ਹਾ ਤੇ ਬਣਾਓਗੇ?
ਨਹੀਂ ਨਹੀਂ, ਹੋਰ ਜਗ੍ਹਾ ਤੇ ਬਣਾਉਣੀ।
ਹੋਰ ਹੈ ਜਗ੍ਹਾ ਕੋਈ?
ਹਾਂਜੀ, ਹੈ।
ਆ ਭਰਾ ਦੀ ਜਗ੍ਹਾ ਆ ਤੇ ਉਹ ਫਿਰ ਕਹਿੰਦੇ
ਉੱਥੇ ਬਣਾ ਲਓ।
ਇੱਥੇ ਕਿਉਂ ਨਹੀਂ ਬਣਾਉਣਾ ਮਕਾਨ?
ਇੱਥੇ ਡਰ ਲੱਗਦਾ ਹੈ ਪਾਣੀ ਤੋਂ, ਤੇ ਮੁੜ ਕੇ ਨਾ ਇੱਦਾਂ ਦਾ ਕੰਮ ਹੋਇਆ ਸਾਡੇ ਨਾਲ।
ਡਰ ਲੱਗਦਾ ਹੁਣ। ਤੇ ਘਰਾਂ 'ਚ ਰਸੋਈਆਂ 'ਚ ਬਰਤਨ ਵਗੈਰਾ ਵੀ ਹੁੰਦੇ, ਇੱਥੇ ਇਹੀ ਦੋ ਪਲੇਟਾਂ ਨਜ਼ਰ ਆ ਰਹੀਆਂ, ਉਹ ਵੀ ਗਏ ਸਾਰੇ?
ਬਾਕੀ ਸਾਰੇ ਹੀ ਡਿਨਰ ਸੈੱਟ ਜੋੜੇ ਦੇ ਸੀ,
ਬਿਲਕੁਲ ਖਤਮ।
ਹਾਂ।
ਦੇ ਦੇ ਸਟੀਲ ਦਾ ਹੀ, ਕੱਚ ਦਾ ਹੀ, ਸਾਰਾ ਸਮਾਨ ਹੀ ਵਿੱਚ ਹੀ।
ਦੱਸਦੀ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਦੀਨਾਨਗਰ ਦਾ ਪਿੰਡ ਜੱਗੋ ਚੱਕ ਟਾਂਡਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਭ ਤੋਂ ਪਹਿਲਾਂ ਤੁਸੀਂ ਬੰਨ ਟੁੱਟਿਆ ਸੀ ਤੇ ਜਿਸ ਦਾ ਸਿੱਧਾ ਅਸਰ ਨੇੜਲੇ ਘਰਾਂ ਤੇ ਲੋਕਾਂ ਤੇ ਹੋਇਆ। 6 ਘਰਾਂ ਦੀਆਂ ਛੱਤਾਂ ਡਿੱਗੀਆਂ, ਪਰ ਬਲਬੀਰ ਚੰਦ ਦਾ ਘਰ ਪੂਰੇ ਦਾ ਪੂਰਾ ਤਬਾਹ ਹੋ ਗਿਆ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਹਨਾਂ ਦੇ ਹੋਏ ਨੁਕਸਾਨ ਦੀ ਕਦੋਂ ਤੱਕ ਭਰਪਾਈ ਹੁੰਦੀ ਹੈ। Bureau report, Jagbani TV.